ਜਿਸ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਵਡਿਆਈਆਂ ਆਪਾਂ ਰੋਜ਼ਾਨਾ ਸਰਵਣ ਕਰਦੇ ਹਾਂ। ਸ਼ਬਦ ਵਿਚਾਰ ਦਾ ਸਮਾਂ ਹੈ ਭਾਈ, ਆਓ ਸਾਰੇ ਗੁਰਮੁਖ ਪਿਆਰੇ ਰਲ ਮਿਲ ਕਰਕੇ ਗੁਰੂ ਦੇ ਸਨਮੁਖ ਬੈਠੀਏ ਔਰ ਸਤਿਗੁਰਾਂ ਦੀ ਪਾਵਨ ਬਾਣੀ ਨੂੰ ਸ਼ਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਅੱਜ ਦਾ ਜੋ ਸ਼ਬਦ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਨੌ ਦੇ ਉੱਪਰ ਸੁਭਾਇਮਾਨ ਹੈ ਆਸਾ ਰਾਗ ਦੇ ਵਿੱਚ, ਔਰ ਰਹਿਰਾਸ ਸਾਹਿਬ ਦੇ ਵਿੱਚ ਸ਼ਾਮ ਦੇ ਸਮੇਂ ਸ਼ਬਦ ਨੂੰ ਪੜ੍ਹਦੇ ਹਾਂ। ਸ਼ਬਦ ਦਾ ਸਿਰਲੇਖ ਹੈ ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਇਹ ਅਵਸਥਾ ਜਦੋਂ ਗੁਰਮੁਖ ਕੋਈ ਗੁਰਮੁਖ ਜਨ ਪਿਆਰਾ ਉਹਦੀ ਜਿਹੜੀ ਸੁਰਤ ਹੈ ਜਦੋਂ ਨਾਮ ਦੇ ਵਿੱਚ ਜੁੜ ਜਾਂਦੀ ਹੈ, ਤੇ ਉਸ ਸਮੇਂ ਦੀ ਅਵਸਥਾ ਨੂੰ ਇਹ ਸ਼ਬਦ ਦੇ ਵਿੱਚ ਮਹਾਰਾਜ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ। ਤੇ ਗੁਰਮੁਖ ਜਨਾਂ ਨੇ, ਵਿਚਾਰਵਾਨਾਂ ਨੇ, ਵਿਦਵਾਨ ਲੋਕਾਂ ਨੇ ਇਸ ਦੀ ਜੋ ਉਥਾਨਕਾ ਇਸ ਪ੍ਰਕਾਰ ਦੱਸੀ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇਸ਼ ਦਸੰਤਰਾਂ ਦੇ ਵਿੱਚ ਚੱਕਰ ਲਗਾ ਕਰਕੇ ਵਾਪਸ ਆਏ ਨੇ ਤੇ ਆਪਣੀ ਜਨਮ ਭੂਮੀ ਹੈ ਰਾਏ ਭੋਏ ਦੀ ਤਲਵੰਡੀ, ਤੇ ਜਦੋਂ ਇੱਥੇ ਆਏ ਨੇ ਤੇ ਨਗਰ ਤੋਂ ਬਾਹਰ ਬਾਰ ਭਾਈ ਬਾਲੇ ਦੇ ਪਿਤਾ ਚੰਦਰ ਭਾਨ ਦਾ ਖੂਹ ਹੈ, ਉਸ ਖੂਹ ਤੇ ਆ ਕੇ ਟਿਕਾਣਾ ਕੀਤਾ। ਤੇ ਇੱਧਰ ਜਦੋਂ ਮਾਤਾ ਪਿਤਾ ਨੂੰ, ਮਾਤਾ ਤ੍ਰਿਪਤਾ ਅਤੇ ਪਿਤਾ ਕਲਿਆਣ ਦਾਸ, ਇਹਨਾਂ ਨੂੰ ਪਤਾ ਲੱਗਿਆ ਤੇ ਆਪਣੇ ਪੁੱਤਰ ਨੂੰ ਘਰ ਲੈਣ ਵਾਸਤੇ ਆਏ। ਬੜੇ ਪਿਆਰ ਦੇ ਨਾਲ ਆ ਕਰਕੇ ਸੁੱਖ ਸਾਂਦ ਦੀਆਂ ਗੱਲਾਂ ਆਪਣੇ ਪੁੱਤਰ ਨੂੰ ਪੁੱਛੀਆਂ ਤੇ ਮਾਤਾ ਦੀਆਂ ਜਿਹੜੀਆਂ ਇਹ ਵਿਹਾਰਕ ਗੱਲਾਂ ਸੀ ਸੁਣ ਕੇ ਗੁਰੂ ਜੀ ਕੁਝ ਨਾ ਬੋਲੇ, ਕਿਉਂਕਿ ਵਿਹਾਰਕ ਗੱਲ ਹੈ ਵੀ ਜਦੋਂ ਮਿਲਦੇ ਆ ਆਪਾਂ ਸੁੱਖ ਸਾਂਦ, ਉਹਦੀ ਖੁਸ਼ੀ, ਉਹਦਾ ਸਮਾਂ ਜੋ ਬਾਹਰ ਬਤੀਤ ਕੀਤਾ ਕਿਸ ਤਰ੍ਹਾਂ ਦਾ ਲੰਘਿਆ, ਇਹ ਵਿਹਾਰਕ ਗੱਲਾਂ ਨੇ। ਤੇ ਇਹਨਾਂ ਵਿਹਾਰਕ ਗੱਲਾਂ ਦਾ ਜਦੋਂ ਗੁਰੂ ਮਹਾਰਾਜ ਨੇ ਕੋਈ ਉੱਤਰ ਨਾ ਦਿੱਤਾ, ਆਖਰ ਮਾਤਾ ਜੀ ਕਹਿੰਦੇ ਆ, ਪੁੱਤਰ ਇਤਨਾ ਵੀ ਸਿਮਰਨ ਨਹੀਂ ਕਰਨਾ ਚਾਹੀਦਾ ਕਿ ਜਿਸ ਵਿੱਚ ਕੋਈ ਵਿਹਾਰ ਹੀ ਸਿੱਧ ਨਾ ਹੋਵੇ। ਤਾਂ ਗੁਰੂ ਸਾਹਿਬ ਮਹਾਰਾਜ ਆਖਦੇ ਨੇ ਕਿ ਮਾਤਾ ਮੇਰੇ ਅਖਤਿਆਰ ਕੀ ਹੈ, ਹੁਣ ਮੇਰੇ ਵੱਸ ਵਿੱਚ ਕੁਝ ਵੀ ਨਹੀਂ ਹੈ, ਮੇਰਾ ਤਾਂ ਅਮਲੀ ਜੀਵਨ ਹੀ ਐਸਾ ਹੋ ਚੁੱਕਿਆ ਹੈ, ਸੁਰਤ ਐਸੇ ਪ੍ਰਭੂ ਚਰਨਾਂ ਦੇ ਵਿੱਚ ਖੁੱਭੀ ਹੈ ਕਿ ਆਖਾ ਜੀਵਾ ਵਿਸਰਾ ਮਰ ਜਾਓ, ਜੀਵਨ ਹੀ ਕੁਛ ਐਸਾ ਹੋ ਗਿਆ। ਹੁਣ ਇਹ ਅਵਸਥਾ ਉਹਨਾਂ ਗੁਰਮੁਖਾਂ ਦੀ ਹੈ ਜਿਨ੍ਹਾਂ ਦਾ ਭਾਈ ਮਨ ਜਾਂ ਸੁਰਤ ਕਹਿ ਲਈਓ ਗੁਰੂ ਚਰਨਾਂ ਵਿੱਚ ਖੁੱਭ ਗਈ ਹੈ। ਹੁਣ ਜਿੰਨਾ ਸਮਾਂ ਪਰਮੇਸ਼ਰ ਦਾ ਨਾਮ ਜਪੀ ਜਾਈਏ ਆਨੰਦ ਬਣਿਆ ਰਹਿੰਦਾ ਹੈ, ਤੇ ਜਦੋਂ ਭਾਈ ਕਿਤੇ ਇਹ ਸਮਾਂ ਹੋਵੇ ਵੀ ਨਾਮ ਨਾ ਜਪਿਆ ਜਾਵੇ ਤਾਂ ਕਹਿੰਦੇ ਇਸ ਤਰ੍ਹਾਂ ਹੁੰਦਾ ਜਿਵੇਂ ਮਰਨ ਸਮਾਨ ਹੋ ਜਾਈਦਾ ਹੈ। ਕਿਉਂਕਿ ਜਿਹੜਾ ਮਨੁੱਖ ਦੇ ਜੀਵਨ ਵਿੱਚ ਦਿਨ ਦਾ ਵਿਹਾਰ ਹੈ ਉਹ ਕਿਤੇ ਇੱਕੋ ਜਿਹਾ ਨਹੀਂ ਰਹਿੰਦਾ। ਜੇ ਹੁਣ ਕੰਮ ਨੂੰ ਮਨ ਕੀਤਾ ਤੇ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਮਨ ਕੁਝ ਹੋਰ ਸੋਚੇਗਾ, ਕੁਝ ਹੋਰ ਵਿਚਾਰੇਗਾ। ਫਿਰ ਹੋਰ ਦਿਨ ਦਾ ਜਦੋਂ ਵਿਹਾਰ ਕਾਰ ਵਿਹਾਰ ਦਿਨ ਵੱਧਦਾ ਹੈ, ਸਮਾਂ ਬਤੀਤ ਹੁੰਦਾ ਹੈ, ਤੇ ਜਿਹੜੇ ਮਨੁੱਖ ਦੇ ਅਵਸਥਾ ਜੇ ਹਾਲਤ ਨੇ ਮਨੁੱਖ ਦੇ ਮਨ ਦੀ, ਉਹ ਬਦਲਦੀ ਰਹਿੰਦੀ ਹੈ, ਕਿਤੇ ਕੁਝ ਕਿਤੇ ਕੁਝ।
ਹੁਣ ਇਹੋ ਜਿਹੀ ਜੇ ਗੁਰਮੁਖਾਂ ਦੇ ਨਾਲ ਕੋਈ ਘੜੀ ਬਤੀਤ ਹੁੰਦੀ ਹੈ ਵੀ ਰੱਬ ਦੇ ਨਾਮ ਜਪਦਿਆਂ ਜਪਦਿਆਂ ਕੋਈ ਐਸਾ ਸਮਾਂ ਵੀ ਬਿਰਤੀ ਟੁੱਟ ਜਾਵੇ ਤੇ ਇੰਨਾ ਕੁ ਔਖਾ ਲੱਗਦਾ ਉਹ ਸਮਾਂ ਵੀ ਜਿਵੇਂ ਕਦੇ ਜੀਵਨ ਵਿੱਚ ਮਰਨਾ ਹੀ ਹੋ ਗਿਆ ਹੋਵੇ। ਤਾਂ ਹੀ ਮਹਾਰਾਜ ਕਹਿੰਦੇ ਆ ਵੀ ਆਖਾ ਜੀਵਾਂ ਵਿਸਰੈ ਮਰ ਜਾਓ, ਕਿ ਜੇ ਮੈਂ ਪਰਮੇਸ਼ਰ ਦੇ ਨਾਮ ਨੂੰ ਆਖਦਾ ਤੇ ਮੈਂ ਜਿਉਂਦਾ, ਤੇ ਜੇ ਮੈਨੂੰ ਪਰਮੇਸ਼ਰ ਦਾ ਨਾਮ ਵਿਸਰ ਜਾਵੇ ਤਾਂ ਐਦਾਂ ਮਾਂ ਵੀ ਜਿਵੇਂ ਕੋਈ ਬੰਦਾ ਮਰ ਜਾਵੇ, ਐਦਾਂ ਮੈਨੂੰ ਦੁੱਖ ਹੁੰਦਾ ਹੈ ਮਹਾਰਾਜ ਕਹਿੰਦੇ, ਕਿਉਂਕਿ ਪਰਮੇਸ਼ਰ ਦਾ ਨਾਮ ਕੁਝ ਐਸਾ ਹੈ, ਇਹ ਕੁਝ ਰਸ ਹੀ ਐਸਾ ਹੈ। ਦੁਨੀਆ ਦੇ ਵਿੱਚ ਦੋ ਪ੍ਰਕਾਰ ਦੇ ਰਸਾਂ ਦੀ ਗੱਲ ਕੀਤੀ, ਇੱਕ ਸਰੀਰਕ ਰਸ ਹੈ, ਇੱਕ ਨਾਮ ਰਸ ਹੈ। ਹੁਣ ਜਿਹੜਾ ਸਰੀਰਕ ਰਸ ਹੈ ਤਾਂ ਸੌਖਾ ਹੈ, ਪ੍ਰਾਪਤ ਹੋ ਜਾਂਦਾ ਹੈ, ਪਰ ਜਿਹੜੇ ਨਾਮ ਦੇ ਰਸ ਦੀ ਗੱਲ ਹੈ ਭਾਈਏ, ਸੌਖਿਆਂ ਨਹੀਂ ਪ੍ਰਾਪਤ ਹੁੰਦੀ। ਹੁਣ ਸਰੀਰ ਦਾ ਰਸ ਕੀ ਹੈ ਵੀ ਸੌਖਿਆਂ, ਜਿਵੇਂ ਹੁਣ ਕੋਈ ਬੰਦਾ ਮਿੱਟੀ ਖਾਣ ਲੱਗ ਜੇ ਤੇ ਮਿੱਟੀ ਸੌਖਿਆਂ ਮਿਲ ਜਾਂਦੀ ਹੈ, ਕਮਾਈ ਥੋੜ੍ਹੋ ਕਰਨੀ ਹੈ, ਜਿੱਥੋਂ ਮਰਜ਼ੀ ਲੈ ਕੇ ਚੱਕ ਕੇ ਮਰਜ਼ੀ ਖਾ ਲੇ, ਸੌਖਿਆਂ ਮਿਲ ਜਾਂਦੀ ਹੈ। ਸਰੀਰ ਦੇ ਰਸ ਨੇ ਕਈ ਜਿਹੜੇ ਐਸੇ ਨੇ ਸੌਖੇ ਮਿਲ ਜਾਂਦੇ ਨੇ, ਉਹਨਾਂ ਦੀ ਛੇਤੀ ਜਿਹੜਾ ਉਹਨਾਂ ਪ੍ਰਤੀ ਸਰੀਰ ਛੇਤੀ ਉਤਸੁਕ ਹੋ ਜਾਂਦਾ ਵੀ ਆ ਮਿਲ ਜਾਵੇ। ਜੇਕਰ ਹੁਣ ਨਾਮ ਦੀ ਗੱਲ ਕਰੋਗੇ, ਹੁਣ ਨਾਮ ਨੂੰ ਨਾ ਤਾਂ ਕਮਾਈ ਜਿਵੇਂ ਹੁੰਦਾ ਵੀ ਧਨ ਦੌਲਤ ਨਾਲ ਖਰੀਦਿਆ ਜਾਣਾ, ਨਾ ਕੋਈ ਪਦਾਰਥਾਂ ਨਾਲ ਖਰੀਦਿਆ ਜਾਣਾ ਭਾਈ ਨਾਮ ਨੇ। ਤੇ ਨਾਮ ਲਈ ਤਾਂ ਪਿਆਰਿਓ ਗੁਰਮੁਖ ਦੇ ਮਨ ਵਿੱਚ, ਜਗਿਆਸੂ ਦੇ ਮਨ ਵਿੱਚ ਸ਼ਰਧਾ ਭਾਵਨਾ ਦੀ ਕਮਾਈ ਹੋਣੀ ਚਾਹੀਦੀ ਹੈ। ਹੁਣ ਜਿਵੇਂ ਅਸੀਂ ਉੱਠ ਕੇ ਆਏ ਅੰਮ੍ਰਿਤ ਵੇਲੇ ਭਾਈ, ਜੋ ਵੀ ਸੰਗਤਾਂ ਆਉਂਦੀਆਂ ਨੇ, ਹੁਣ ਔਖਾ ਤਾਂ ਹੈ ਨਾ ਭਾਈ ਵੀ ਸਵੇਰੇ ਹੁਣ ਨਹੀਂ ਤਾਂ ਘੰਟਾ ਹੋਰ ਪੈ ਜਾਂਦੇ, ਕੀ ਗੱਲ ਸੀਗੀ, ਹੈ ਔਖਾ ਹੈ, ਅਬ ਉੱਠ ਕੇ ਆਉਣੇ ਆ ਨਾ। ਪਰ ਜਿਹਨੇ ਹੁਣ ਕਮਾਈ ਕਰਨੀ ਹੁੰਦੀ ਹੈ ਪਿਆਰਿਓ, ਉਹਦੇ ਲਈ ਸ਼ਰਧਾ ਭਾਵਨਾ ਜਿਹੜੀ ਹੈ ਉਹ ਸਦੈਵ ਹੀ ਬਣੀ ਰਵੇ। ਪਰ ਜਿਨ੍ਹਾਂ ਨੇ ਭਾਈ ਕੁਛ ਇਹਦੇ ਪ੍ਰਤੀ ਤੋਲ ਮੋਲ ਕੀਤੇ ਹੁੰਦੇ ਨੇ, ਉਹਨਾਂ ਦੀ ਸ਼ਰਧਾ ਭਾਵਨਾ ਫਿਰ ਜ਼ਿਆਦਾ ਸਮਾਂ ਨਹੀਂ ਰਹਿੰਦੀ। ਹੁਣ ਕੋਈ ਬੰਦਾ ਕੋਈ ਚੀਜ਼ ਮਨ 'ਚ ਧਾਰ ਕੇ ਆਵੇ ਮੇਰਾ ਆਹ ਕੰਮ ਹੋ ਜੇ ਤਾਂ ਮੈਂ ਗੁਰੂ ਘਰ ਆਊਂਗਾ ਇੰਨੇ ਦਿਨ, ਮੇਰਾ ਆਹ ਕਾਰਜ ਸਵਰ ਜੇ, ਮੈਨੂੰ ਆਹ ਪ੍ਰਾਪਤੀ ਹੋ ਜਾਵੇ।
ਜਿਹੜੀ ਚੀਜ਼ ਵਿੱਚ ਤੋਲ ਮੋਲ ਆ ਗਿਆ, ਜਿਹਦੀ ਚੀਜ਼ ਵਿੱਚ ਵਿਹਾਰਕ ਜਾਂ ਵਪਾਰ ਜਾਂ ਵਪਾਰ ਦੀ ਗੱਲ ਆ ਗਈ, ਉਹ ਜਿਹੜੀ ਸ਼ਰਧਾ ਭਾਵਨਾ ਜ਼ਿਆਦਾ ਸਮਾਂ ਨਹੀਂ ਟਿਕੇਗੀ, ਉਹ ਟੁੱਟ ਜਾਵੇਗੀ। ਉਹ ਫਿਰ ਜ਼ਿਆਦਾ ਸਮਾਂ ਨਹੀਂ ਟਿਕੇਗੀ। ਉਹ ਮਨੁੱਖ ਜ਼ਿਆਦਾ ਸਮਾਂ ਇਹ ਰਸਤੇ ਤੇ ਨਹੀਂ ਤੁਰ ਸਕੇਗਾ, ਉਹ ਟੁੱਟ ਜਾਵੇਗਾ। ਹੁਣ ਜਿਸ ਮਨੁੱਖ ਨੇ ਸ਼ਰਧਾ ਭਾਵਨਾ ਨਾਲ ਤੁਰਨਾ, ਉਹ ਭਾਈ ਲੰਮਾ ਸਮਾਂ ਤੁਰੇਗਾ। ਜਿਹਨੇ ਵਪਾਰਕ ਸਿੱਧੀ ਲਈ ਜਾਂ ਕਾਰੋਬਾਰ ਲਈ ਤੁਰਨਾ ਕੀਤਾ, ਫਿਰ ਉਹ ਜ਼ਿਆਦਾ ਲੰਮਾ ਨਹੀਂ ਟਿਕੇਗਾ ਸਮਾਂ। ਇਹ ਸਰੀਰ ਦੇ ਰਸ ਨੇ। ਹੋਰ ਵੀ ਰਸਾਂ ਦੀ ਗੱਲ ਕੀਤੀ, ਰਸ ਸੁਨਾ, ਰਸ ਰੂਪਾ, ਰਸ ਕਮਲ ਪਰਮਲ ਕੀ ਵਾਸ, ਰਸ ਏਜਾ, ਰਸ ਘੋੜੇ, ਏਦਾਂ ਮਹਾਰਾਜ ਨੇ ਇਹ ਸਾਰੇ ਰਸਾਂ ਦੀ ਗੱਲ ਕੀਤੀ ਹੈ। ਰਸ ਮੰਦਰ ਤੋ ਇਹ ਸਾਰੇ ਰਸ ਸਰੀਰ ਦੇ ਨੇ। ਹੁਣ ਇੰਨੇ ਰਸ ਸਾਡੇ ਸਰੀਰ ਵਿੱਚ ਵਸੇ ਹੋਏ ਨੇ ਤੇ ਫਿਰ ਇੱਥੇ ਰਸ ਸਰੀਰ ਕੇ ਕਹਿ ਘਟ ਨਾਮ ਨ ਵਾਸਤੇ ਨਾਮ ਕਿੱਥੇ ਆਵੇਗਾ ਫਿਰ ਪਿਆਰੇ ਯਾਦ, ਜਦੋਂ ਸਰੀਰ ਇਹਨਾਂ ਰਸਾਂ ਵਿੱਚ ਖੁੱਭਿਆ ਹੋਇਆ ਹੈ। ਪਰ ਗੱਲ ਇਹ ਵੀ ਹੈ, ਜਿੱਦੇ ਉਹ ਪਰਮੇਸ਼ਰ ਦੇ ਨਾਮ ਦਾ ਰਸ ਗਿਆ ਆ ਗਿਆ, ਬਾਬਾ ਕਬੀਰ ਜੀ ਦੇ ਕਹਿਣ ਵਾਂਗ, ਫਿਰ ਇਹ ਦੁਨੀਆ ਦੇ ਰਸ ਫਿੱਕੇ ਲੱਗਣੇ ਸ਼ੁਰੂ ਹੋ ਜਾਂਦੇ ਆ। ਇਹ ਫਿੱਕੇ ਲੱਗਣੇ ਸ਼ੁਰੂ ਹੋ ਜਾਂਦੇ ਜਿੱਦੇ ਪਰਮੇਸ਼ਰ ਦੇ ਨਾਮ ਦਾ ਰਸ ਆ। ਹੁਣ ਬਾਬਾ ਫਰੀਦ ਜੀ ਆਖਦੇ ਆ ਨਾ ਕਿ ਫਰੀਦਾ ਸ਼ੱਕਰ ਖੰਡ ਨਬਾਤ ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਇਹ ਭਾਈ ਏਦਾਂ ਹੈ ਵੀ ਸ਼ੱਕਰ, ਖੰਡ, ਸ਼ਹਿਦ, ਗੁੜ, ਦੁੱਧ, ਇਹ ਸਾਰੀਆਂ ਵਸਤੂਆਂ ਮਿੱਠੀਆਂ ਨੇ, ਪਰ ਨਾਮ ਦੇ ਤੁਲ ਨਹੀਂ ਹੋ ਸਕਦੀਆਂ ਭਾਈ। ਇਸੇ ਕਰਕੇ ਗਾ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਐ ਮਾਂ, ਜਿਹੜਾ ਪਰਮੇਸ਼ਰ ਦਾ ਨਾਮ ਸਾਨੂੰ ਇੰਨਾ ਕੁ ਚੰਗਾ ਲੱਗਦਾ ਹੈ ਵੀ ਜੇ ਨਾਮ ਨੂੰ ਜਪਦੇ ਆਂ ਤੇ ਜਿਉਣਾ ਹੈ, ਤੇ ਜੇ ਨਾਮ ਵਿਸਰ ਜਾਵੇ ਤੇ ਦੁਖੀ ਹੁੰਨੇ ਆ। ਆਖਣ ਔਖਾ ਸਾਚਾ ਨਾਉ। ਮਾਤਾ ਜੀ, ਸੱਚੇ ਨਾਮ ਦਾ ਔਖ ਜਿਹੜਾ ਆਖਣਾ ਬੜਾ ਔਖਾ ਹੈ ਭਾਈ। ਇਹ ਰਸਤੇ ਤੇ ਭਾਈ ਤੁਰਨਾ ਪੈਂਦਾ ਜਦੋਂ ਨਾ ਇਹ ਸ਼ਰਧਾ ਭਾਵਨਾ ਵਿਸ਼ਵਾਸ ਬਣਾ ਕੇ ਤੁਰਨਾ ਪੈਂਦਾ ਹੈ। ਬੇਨਤੀ ਕੀਤੀ ਹੈ ਵੀ ਜੇਕਰ ਅਸੀਂ ਕਿਸੇ ਵਪਾਰਕ ਬਿਰਤੀ ਨਾਲ ਤੁਰਾਂਗੇ ਤਾਂ ਫਿਰ ਲੰਮਾ ਸਮਾਂ ਨਹੀਂ ਟਿਕ ਸਕਾਂਗੇ। ਹੁਣ ਉੱਠਣਾ ਹੈ ਅੰਮ੍ਰਿਤ ਵੇਲੇ, ਜੋ ਗੁਰੂ ਮਹਾਰਾਜ ਦੇ ਪਿਆਰ ਵਿੱਚ ਜਾਗਦੇ ਨੇ ਪਿਆਰਿਓ, ਜੇ ਸ਼ਰਧਾ ਭਾਵਨਾ ਤਾਂ ਲੰਮਾ ਸਮਾਂ ਪਈ ਏਦਾਂ ਚੱਲੀ ਜਾਵੇਗਾ। ਜੇਕਰ ਹੁਣ ਵਿਹਾਰਕ ਬਿਰਤੀ ਹੈ ਫਿਰ ਨਹੀਂ ਹੋਵੇਗਾ। ਨਹੀਂ ਤਾਂ ਹਰੇਕ ਹੁਣ ਵੀ ਦੁਨੀਆ ਕਿੰਨੀ ਸੁੱਤੀ ਪਈ ਹੈ।
ਤੇ ਆਪਣਾ ਵੀ ਕੀ ਸੀਗਾ, ਹੋਰ ਸਮਾਂ ਸਵਾ ਸਕਦੇ, ਪਰ ਜਦੋਂ ਪਿਆਰ ਹੋਵੇ ਫਿਰ ਬੰਦਾ ਉੱਠਦਾ ਹੈ ਵੀ ਮੈਂ ਗੁਰੂ ਮਹਾਰਾਜ ਕੋਲ ਜਾਣਾ ਹੈ, ਗੁਰੂ ਮਹਾਰਾਜ ਜੀ ਦੇ ਵਡਿਆਈਆਂ ਨੂੰ, ਵਿਚਾਰਾਂ ਨੂੰ ਸੁਣਨਾ ਹੈ। ਮੇਰਾ ਕੁਝ ਸਮਾਂ ਗੁਰੂ ਦੀਆਂ ਸਤਸੰਗ ਦੀਆਂ ਘੜੀਆਂ ਵਿੱਚ ਨਿਕਲੇ ਤੇ ਮੇਰਾ ਆ ਸਮਾਂ ਜਿਹੜੀ ਦਿਨ ਦੀ ਕਿਰਿਆ ਸੋਹਣੀ ਸ਼ੁਰੂ ਹੋਵੇ। ਇਹਦੇ ਵਿੱਚ ਉਹ ਤੁਰਦੇ ਨੇ ਫਿਰ ਜਿਨ੍ਹਾਂ ਦੇ ਅੰਦਰ ਸ਼ਰਧਾ ਭਾਵਨਾ ਹੁੰਦੀ ਹੈ। ਕਦੇ ਆਖਣ ਔਖਾ ਸਾਚਾ ਨਾਮ, ਸੱਚੇ ਨਾਮ ਦਾ ਕਹਿਣਾ ਬੜਾ ਔਖਾ ਹੈ ਭਾਈ। ਆਖਣ ਔਖਾ, ਸੁਣਨ ਔਖਾ, ਆਖਣ ਜਾਪੀ ਆ। ਇਹ ਜਿੱਥੇ ਆਖਣਾ ਉੱਥੇ ਸੁਣਨਾ ਵੀ ਔਖਾ ਹੈ ਭਾਈ। ਇੱਕ ਸੱਜੋ ਭਗਤ ਲਾਹੌਰ ਦੇ ਵਿੱਚ ਨਿਵਾਸ ਕਰਨ ਵਾਲਾ ਭਾਟੀਆ ਜਾਤ ਦਾ, ਭਾਟੀਆ ਜਾਤ ਦੀ ਸਰਾਫ ਦੀ ਕਿਰਤ ਕਰਦਾ। ਇਹ ਜਹਾਂਗੀਰ ਦੇ ਸ਼ਾਹਜਹਾਂ ਦੇ ਸਮੇਂ ਹੋਇਆ। ਇਸ ਦੀ ਦੁਕਾਨ ਵਾਲੀ ਥਾਂ ਮਹਾਰਾਜਾ ਰਣਜੀਤ ਸਿੰਘ ਨੇ ਸੁੰਦਰ ਮੰਦਿਰ ਬਣਾ ਦਿੱਤਾ ਸੀ, ਜਿੱਥੇ ਇਹਦੀ ਦੁਕਾਨ ਸੀ। ਤੇ ਵਿੱਚ ਸੱਜੋ ਦੀ ਸਮਾਧ ਦੀ ਜਿਹੜੀ ਸੰਗਮਰਮਰ ਦੀ ਉਹ ਵੀ ਬਣਾਈ। ਇੱਕ ਮਹਾਰਾਜਾ ਰਣਜੀਤ ਸਿੰਘ ਐਸਾ ਰਾਜਾ ਜਿਹਦੇ ਵਿੱਚ ਮੰਦਿਰ ਵੀ ਬਣੇ, ਮਸਜਿਦਾਂ ਦੀ ਬਣੀਆਂ ਤੇ ਧਰਮਸ਼ਾਲਾ ਵੀ ਬਣੀਆਂ ਨੇ ਭਾਈ। ਹੁਣ ਹੁਣ ਅਸਥਾਨ ਦਾ ਪੁਜਾਰੀ ਹੈ ਦਾਦੂ ਪੰਥੀ ਸਾਧੂ ਹੈ। ਸੱਜੋ ਭਗਤ ਦਾ ਜਿਹੜਾ ਦੇਹਾਂਤ ਹੈ ਸੋਲਾਂ ਸੌ ਛਿਆਨਵੇਂ ਵਿੱਚ ਹੋਇਆ। ਸੱਜੋ ਦੇ ਇਸ ਸਥਾਨ ਨੂੰ ਲੋਕ ਸੱਜੋ ਭਗਤ ਦਾ ਚਵਾਰਾ ਕਹਿੰਦੇ ਨੇ। ਪੰਜਾਬੀ ਦੀ ਅਖਾਣ ਵੀ ਹੈ, ਜੋ ਸੁਖ ਸੱਜੂ ਦੇ ਚਵਾਰੇ ਬਲਖ ਨਾ ਵਿਖਾਰੇ। ਤੇ ਉਹ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦਾ ਸਿਮਰਨ ਕਰਦਾ ਹੁੰਦਾ ਸੀ। ਇੱਕ ਦਿਨ ਕੀ ਹੋਇਆ ਪਿਆਰਿਓ, ਬਾਰਿਸ਼ ਬਹੁਤ ਹੋਈ, ਜਿਹਨੂੰ ਵਰਖਾ ਕਹਿੰਦੇ ਆ, ਮੀਂਹ ਪੈਣਾ ਕਹਿੰਦੇ ਆ। ਮੀਂਹ ਬੜਾ ਪਿਆ ਤੇ ਜਦੋਂ ਮੀਂਹ ਪੈਂਦਾ ਫਿਰ ਤੁਹਾਨੂੰ ਪਤਾ ਵੀ ਕਾਰੋਬਾਰ ਠੱਪ ਹੋ ਜਾਂਦੇ। ਤੇ ਵੱਡਾ ਜਿਹੜਾ ਤੰਗੀ ਕਿੰਨਾਂ ਨੂੰ ਹੁੰਦੀ ਆ? ਮਜ਼ਦੂਰ ਲੋਕਾਂ ਨੂੰ, ਜਿਨ੍ਹਾਂ ਨੇ ਦਿਹਾੜੀ ਜਾਣਾ ਹੁੰਦਾ ਤੇ ਦਿਹਾੜੀ ਜਾ ਕਰਕੇ ਜਿਹੜੀ ਦਿਨ ਦੀ ਦਿਹਾੜੀ ਮਿਲਣੀ ਆ ਉਹਨਾਂ ਦੇ ਨਾਲ ਉਹਨਾਂ ਦਾ ਕਾਰ ਵਿਹਾਰ ਚੱਲਦਾ, ਘਰ ਦਾ ਸੌਦਾ ਪਾਣੀ ਆਉਂਦਾ, ਰਾਸ਼ਨ ਪਾਣੀ ਲਿਆਉਣਾ। ਤੇ ਕਿਉਂਕਿ ਹਰ ਰੋਜ਼ ਇਹ ਚੀਜ਼ਾਂ ਦੀ ਲੋੜ ਪੈਂਦੀ ਹੈ ਵਿਹਾਰਕ ਤੌਰ ਤੇ, ਜਿਵੇਂ ਰਸਦ ਪਾਣੀ ਆ, ਦੋ ਸਮੇਂ ਦਾ ਪ੍ਰਸਾਦਾ ਜਾਂ ਤਿੰਨ ਸਮੇਂ ਦਾ ਜਿੰਨਾ ਵੀ ਸਕਦੇ ਆ। ਇਹ ਜਿਹੜੀਆਂ ਵਿਹਾਰਕ ਵਸਤਾਂ ਨੇ, ਪਦਾਰਥ ਨੇ, ਇਹਨਾਂ ਦੀ ਲੋੜ ਸਭਨਾਂ ਨੂੰ ਹੀ ਹੈ।
ਬਾਰਿਸ਼ ਦੇ ਬਾਰਿਸ਼ ਦੇ ਸਮੇਂ ਜਿਹੜੇ ਹੁਣ ਮਜ਼ਦੂਰ ਨੇ, ਜਿਨ੍ਹਾਂ ਦਾ ਹੁਣ ਗੁਜ਼ਾਰਾ ਹੀ ਦਿਹਾੜੀ ਤੇ ਚੱਲਦਾ ਹੋਵੇ, ਔਖਾ ਹੋ ਜਾਂਦਾ ਨਾ ਵੀ ਦਿਹਾੜੀ ਲੱਗੂਗੀ ਤੇ ਘਰ ਰਸਦ ਆਊਗੀ, ਜੇ ਘਰ ਰਸਦ ਆਊਗੀ ਤੇ ਪ੍ਰਸਾਦਾ ਪਾਣੀ ਬਣੂਗਾ, ਭੋਜਨ ਬਣੂਗਾ ਤੇ ਫਿਰ ਭਾਈ ਜਾ ਕੇ ਪਰਿਵਾਰ ਛਕੂਗਾ। ਬਾਰਿਸ਼ ਹੋਈ, ਕੀ ਹੋਇਆ? ਮਜ਼ਦੂਰ ਜੋ ਰੋਟੀ ਕਮਾਈ ਜਾਂ ਬਸ ਆਪਣੇ ਘਰ ਦੀ ਕਮਾਈ ਦੀ ਖਾਤਰ ਤੁਰਦੇ ਨੇ, ਘਬਰਾਏ ਹੋਏ ਨੇ ਤੇ ਭਗਤ ਜੀ ਦੇ ਮਕਾਨ ਦੇ ਹੇਠ ਆ ਕੇ ਖੜ ਗਏ ਸੱਜੋ ਭਗਤ। ਹੁਣ ਭਗਤ ਜੀ ਨੂੰ ਜਦੋਂ ਕਿਸੇ ਕਾਰਨ ਪਤਾ ਲੱਗਿਆ ਵੀ ਹੇਠਾਂ ਉਤਰ ਕੇ ਦੇਖਿਆ ਵੀ ਮਜ਼ਦੂਰ ਨੇ, ਉਹ ਨਿੰਮੋ ਝੂਣਾ ਹੋ ਕਰਕੇ ਖੜੇ ਨੇ ਤੇ ਇਹਨਾਂ ਨੂੰ ਵੇਖ ਕੇ ਪੁੱਛਦੇ ਨੇ, ਭਾਈ ਕੀ ਕਾਰਨ ਆ, ਤੁਸੀਂ ਇੱਥੇ ਕਿਉਂ ਖੜੇ ਹੋ? ਅੱਗੋਂ ਮਜ਼ਦੂਰਾਂ ਨੇ ਆਖਿਆ, ਭਗਤ ਜੀ ਰੋਜ਼ਾਨਾ ਅਸੀਂ ਕਿਰਤ ਕਮਾਈ ਕਰਕੇ ਆਪਣੇ ਪੇਟ ਨੂੰ ਪਾਲਦੇ ਹਾਂ। ਅੱਜ ਸਵੇਰ ਦੀ ਵਰਖਾ ਸ਼ੁਰੂ ਹੋਈ ਹੈ, ਮੀਂਹ ਪੈਣਾ ਸ਼ੁਰੂ ਹੋਇਆ ਤੇ ਮੀਂਹ ਹਟ ਨਹੀਂ ਰਿਹਾ, ਅਸੀਂ ਮਜ਼ਦੂਰੀ ਕਰ ਨਹੀਂ ਸਕੇ ਆਪ, ਹੁਣ ਕੋਈ ਰਸਤਾ ਦੱਸੋ, ਰਸਤਾ ਕੀ ਬਣੇ? ਭਗਤ ਜੀ ਨੇ ਪੁੱਛਿਆ ਵੀ ਕਿੰਨੀ ਕੁ ਦਿਹਾੜੀ ਕਮਾ ਲੈਂਦੇ ਹੋ? ਤੇ ਆਖਦੇ ਨੇ ਚਾਰ ਆਨੇ ਰੋਜ਼ ਦੇ ਨੇ। ਤੇ ਭਗਤ ਸੱਜੋ ਜੀ ਕਹਿੰਦੇ ਫਿਰ ਇਦਾਂ ਕਰੋ ਭਾਈ, ਮੈਂ ਤੁਹਾਨੂੰ ਕੰਮ ਦਿੰਨਾ, ਤੇ ਚਾਰ ਆਨੇ ਬੇਸ਼ੱਕ ਚਾਰ ਆਨਿਆਂ ਦੀ ਬਜਾਏ ਤੁਸੀਂ ਅੱਠ ਆਨੇ ਲੈ ਜਾਇਓ, ਤੁਹਾਨੂੰ ਕੰਮ ਦਿੰਨੇ ਆ ਤੇ ਕੰਮ ਤੁਹਾਨੂੰ ਇਹ ਕਰਨਾ ਪਵੇ। ਤੇ ਚਾਹੇ ਤੁਸੀਂ ਰੋਜ਼ ਆ ਜਾਇਆ ਕਰੋ। ਹੁਣ ਕੰਮ ਕੀ ਹੈ? ਅੰਦਰ ਲਿਜਾ ਕੇ ਹਰ ਇੱਕ ਦੇ ਹੱਥ ਵਿੱਚ ਮਾਲਾ ਫੜਾ ਦਿੱਤੀ ਤੇ ਵੱਖੋ ਵੱਖਰੀਆਂ ਥਾਵਾਂ ਤੇ ਬਿਠਾ ਦਿੱਤਾ। ਕਹਿੰਦੇ ਰਾਮ ਰਾਮ ਕਰੀ ਜਾਓ ਭਾਈ, ਬਸ ਉਹ ਰੱਬ ਦਾ ਨਾਮ ਜਪੋ, ਇੱਥੇ ਬੈਠਿਆਂ ਨੂੰ ਤੁਹਾਨੂੰ ਰੋਟੀ ਮਿਲ ਜਾਏਗੀ, ਬਸ ਦਿਹਾੜੀ ਜਾਣ ਦੀ ਵੀ ਲੋੜ ਨਹੀਂ ਹੋਣੀ। ਹੁਣ ਜਿਵੇਂ ਸਤਿਗੁਰੂ ਨਾਨਕ ਸਾਹਿਬ ਜੀ ਆਖਦੇ ਨੇ ਨੀ, ਔਖਣ ਔਖਾ ਜੀ ਸਾਚਾ ਨਾਉ। ਹੁਣ ਜਿਨ੍ਹਾਂ ਨੇ ਹਰ ਰੋਜ਼ ਕੰਮ ਕਰਨਾ ਹੈ, ਉਹ ਅੱਜ ਕਿਵੇਂ ਇੰਨਾ ਟਾਈਮ ਬੈਠ ਸਕਦੇ ਨੇ ਵੀ ਰਾਮ ਰਾਮ ਕਹਿ ਸਕਦੇ ਨੇ? ਆਖਰ ਹੁਣ ਦੁਖੀ ਹੋ ਕੇ ਉੱਠ ਕੇ ਭਗਤ ਸੱਜੂ ਜੀ ਨੂੰ ਆਖਦੇ ਨੇ, ਭਗਤ ਜੀ ਹੁਣ ਇਹ ਪੀਸਣਾ ਨਹੀਂ ਪੀਸਿਆ ਜਾਣਾ। ਮਾਲਾ ਭਗਤ ਸੱਜੂ ਦੇ ਅੱਗੇ ਰੱਖ ਦਿੱਤੀਆਂ। ਭਗਤ ਜੀ, ਰਾਮ ਰਾਮ ਕਹਿਣਾ ਬੜਾ ਔਖਾ ਹੈ, ਸਾਡੇ ਪਾਸੋਂ ਇਹ ਕੰਮ ਨਹੀਂ ਹੋਣਾ, ਇੰਜ ਕਹਿ ਕੇ ਉਹ ਚਲੇ ਗਏ। ਹੁਣ ਉਹ ਗੱਲ ਨੇ ਗੁਰੂ ਮਹਾਰਾਜ ਸੁਣਾਉਂਦੇ ਨੇ ਵੀ ਭਾਈ ਆਪਣੀ ਮਾਤਾ ਤ੍ਰਿਪਤਾ ਨੂੰ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਕਿ ਮਾਤਾ ਜੀ, ਸੱਚੇ ਨਾਮ ਦਾ ਜਪਣਾ ਬੜਾ ਔਖਾ ਹੈ। ਇਸੇ ਤਰ੍ਹਾਂ ਦੀ ਵਿਚਾਰ ਸਾਖੀ ਜਿਹੜੀ ਹੈ ਗੁਰੂ ਕਲਗੀਧਰ ਦੇ ਜੀਵਨ ਵਿੱਚ ਵੀ ਆਪਾਂ ਸਰਵਣ ਕਰਦੇ ਹਾਂ। ਇੱਕ ਸਮੇਂ ਦਸ਼ਮੇਸ਼ ਪਿਤਾ ਜੀ ਪਾਸ ਕੁਝ ਬ੍ਰਾਹਮਣ ਲੋਕ ਆਏ ਗੁਰੂ ਕਲਗੀਧਰ ਪਿਤਾ ਜੀ ਕੋਲ। ਇਹ ਬ੍ਰਾਹਮਣ ਲੋਕ ਆ ਕੇ ਪੁਕਾਰ ਕਰਦੇ ਨੇ, ਮਹਾਰਾਜ, ਕਿ ਆਹ ਸਮੇਂ ਵਿੱਚ ਆਪ ਜੀ ਦਾ ਅਵਤਾਰ ਹੈ, ਅਵਤਾਰ ਧਾਰਨ ਕੀਤਾ ਹੋਇਆ ਆਪ ਜੀਆਂ ਨੇ, ਪਰ ਸਾਡੇ ਅੰਦਰ ਇੱਕ ਦੁੱਖ ਦੀ ਗੱਲ ਇਹ ਹੈ ਵੀ ਜਿਹੜੀ ਸਾਡੀ ਪੂਜਾ ਲੋਕ ਕਰਨੋਂ ਹਟ ਗਏ ਨੇ, ਕਿਉਂਕਿ ਆਪ ਜੀ ਆਪਣੇ ਸਿੱਖਾਂ ਨੂੰ ਜੋ ਉਪਦੇਸ਼ ਦਿੰਦੇ ਹੋ ਉਹਦੇ ਕਰਕੇ ਸਾਡੀ ਜਿਹੜੀ ਪੂਜਾ ਪ੍ਰਤਿਸ਼ਠਾ ਘਟ ਗਈ। ਹੁਣ ਕੋਈ ਐਸਾ ਕਰਮ ਕਰੋ ਵੀ ਸਾਡੇ ਤੇ ਵੀ ਕਿਰਪਾ ਕਰੋ ਵੀ ਸਾਡਾ ਵੀ ਕਾਰ ਵਿਹਾਰ ਚੱਲੇ। ਉੱਥੇ ਫਿਰ ਹਜ਼ੂਰ ਮਹਾਰਾਜ ਫਰਮਾਉਂਦੇ ਨੇ, ਭਾਈ ਅਸੀਂ ਜੋ ਕਵਾਂਗੇ ਤੁਸੀਂ ਉਸ ਤਰ੍ਹਾਂ ਕਰੋ ਤੇ ਤੁਹਾਨੂੰ ਕੋਈ ਦੁੱਖ ਵੀ ਨਹੀਂ ਹੋਵੇਗਾ। ਤੇ ਬ੍ਰਾਹਮਣ ਕਹਿੰਦੇ, ਮਹਾਰਾਜ ਸੱਤ ਬਚਨ ਜਿਵੇਂ ਤੁਸੀਂ ਫਰਮਾਓਗੇ ਅਸੀਂ ਕਰਾਂਗੇ। ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਭਾਈ ਅੱਠ ਘੰਟੇ ਰੋਜ਼ਾਨਾ ਬਹਿਣਾ ਤੇ ਉਹ ਪਰਮੇਸ਼ਰ ਦਾ ਜਾਪ ਕਰਨਾ ਹੈ, ਹੋਰ ਕੋਈ ਕੰਮ ਤੁਸੀਂ ਨਾ ਕਰਿਓ ਭਾਵੇਂ, ਤੇ ਇਨਾਮ ਦੇ ਵਿੱਚ ਤੁਹਾਨੂੰ ਰੋਜ਼ ਪੰਜ ਪੰਜ ਮੋਹਰਾਂ, ਚੰਗੀ ਰੋਟੀ ਤੇ ਚੰਗੇ ਕੱਪੜੇ ਪ੍ਰਾਪਤ ਹੋਣਗੇ। ਇਹ ਗੱਲ ਸੁਣ ਕੇ ਉਹਨਾਂ ਬ੍ਰਾਹਮਣ ਕਹਿੰਦੇ, ਇਸ ਨਾਲੋਂ ਹੋਰ ਕੀ ਚੰਗਾ ਹੋ ਸਕਦਾ ਹੈ ਵੀ ਬੈਠ ਕੇ ਰੱਬ ਰੱਬ ਹੀ ਕਰਨਾ ਹੈ, ਤੇ ਨਾਲੇ ਤਾਂ ਪੰਜ ਪੰਜ ਮੋਹਰਾਂ ਮਿਲਣਗੀਆਂ, ਨਾਲੇ ਚੰਗੀ ਰੋ ਚੰਗੀ ਤੋਂ ਚੰਗੀ ਰੋਟੀ ਮਿਲੂਗੀ, ਸੱਤੇ ਪ੍ਰਕਾਰ ਦੇ ਭੋਜਨ ਪਕਵਾਨ, ਤੇ ਫਿਰ ਪਹਿਨਣ ਨੂੰ ਚੰਗੇ ਕੱਪੜੇ ਮਿਲਣਗੇ, ਹੋਰ ਕੀ ਚਾਹੀਦਾ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਆਲਮ ਸਿੰਘ ਦਾ ਪਹਿਰਾ ਵੀ ਲਗਾ ਦਿੱਤਾ।
ਕਿ ਇਹਨਾਂ ਬ੍ਰਾਹਮਣਾਂ ਨੂੰ ਦੂਰ ਦੂਰ ਫਾਸਲੇ ਤੇ ਬਿਠਾਈ ਤੇ ਆਪਸ ਵਿੱਚ ਗੱਲਾਂ ਨਾ ਕਰਨ ਤੇ ਨਾ ਹੀ ਇਹ ਪਾਠ ਕਰਦਿਆਂ ਇਹਨਾਂ ਨੂੰ ਸੌਣ ਦੇਈਂ। ਇਹ ਧਿਆਨ ਰੱਖਣੀ। ਭਾਈ ਆਲਮ ਸਿੰਘ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਬ੍ਰਾਹਮਣਾਂ ਦੇ ਪਹਿਰੇ ਤੇ ਖੜਾ ਦਿੱਤਾ ਵੀ ਇਹ ਬੈਠ ਕੇ ਪਾਠ ਕਰਨ ਤੇ ਨਾ ਇੰਨੀ ਕੁ ਦੂਰੀ ਤੇ ਬਿਠਾਈ ਵੀ ਆਪਸ ਵਿੱਚ ਗੱਲਾਂ ਵੀ ਨਾ ਕਰਨ ਤੇ ਦੂਜੀ ਗੱਲ ਆ ਵੀ ਸੌਣ ਵੀ ਨਾ, ਅੱਠ ਘੰਟੇ ਇਸ ਤਰ੍ਹਾਂ ਬਹਿਣਾ। ਭਾਈ ਆਲਮ ਸਿੰਘ ਨੇ ਉਸੇ ਤਰ੍ਹਾਂ ਕੀਤਾ, ਸਭ ਨੂੰ ਕੁਝ ਕੁਝ ਫਾਸਲੇ ਤੇ ਬਿਠਾ ਦਿੱਤਾ। ਤੇ ਜਿਸ ਵੇਲੇ ਅੱਠ ਘੰਟੇ ਬਤੀਤ ਹੋ ਗਏ ਪਾਠ ਕਰਦਿਆਂ, ਸਿਮਰਨ ਕਰਦਿਆਂ, ਰੱਬ ਰੱਬ ਕਰਦਿਆਂ, ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਆ ਕੇ ਸਾਰਿਆਂ ਨੂੰ ਪਹਿਲੇ ਖੰਡ ਘਿਓ ਖਵਾਇਆ, ਨਵੇਂ ਨਵੇਂ ਕੱਪੜੇ ਦਿੱਤੇ ਤੇ ਨਾਲ ਫਿਰ ਪੰਜ ਪੰਜ ਮੋਹਰਾਂ ਵੀ ਦੇ ਦਿੱਤੀਆਂ। ਮਹਾਰਾਜ ਜੇਕਰ ਕਹਿੰਦੇ ਇਸ ਤਰ੍ਹਾਂ ਤੁਹਾਨੂੰ ਪ੍ਰਵਾਨ ਆ ਬ੍ਰਾਹਮਣ ਜੀ ਤਾਂ ਰੋਜ਼ਾਨਾ ਆ ਜਾ ਕਰੋ ਤੇ ਰੋਜ਼ਾਨਾ ਹੀ ਤੁਹਾਨੂੰ ਹਰ ਤਰ੍ਹਾਂ ਦੇ ਪਕਵਾਨ, ਚੰਗੇ ਕੱਪੜੇ ਤੇ ਪੰਜ ਪੰਜ ਮੋਹਰਾਂ ਮਿਲਿਆ ਕਰਨਗੀਆਂ। ਬ੍ਰਾਹਮਣ ਹੁਣ ਕਹਿੰਦੇ, ਮਹਾਰਾਜ ਇਹ ਕੰਮ ਤਾਂ ਬੜਾ ਔਖਾ ਹੈ, ਸਾਤੋਂ ਨਹੀਂ ਨਿਭ ਸਕਦਾ। ਅੱਜ ਦੀ ਦਿਹਾੜੀ ਸਮਾਂ ਬੜਾ ਔਖਾ ਬਤੀਤ ਕੀਤਾ ਹੈ, ਅੱਜ ਦੀ ਘੜੀ ਮਸਾਂ ਬਤੀਤ ਹੋਈ ਹੈ, ਅਸੀਂ ਤਾਂ ਆਪਣਾ ਗੁਜ਼ਾਰਾ ਪੱਤਰੀ ਨਾਲ ਹੀ ਸਾਰ ਲਿਆ ਕਰਾਂਗੇ। ਪੱਤਰੀ ਐਸੀ ਹੈ ਵੀ ਵਿਦਵਾਨ ਲੋਕ ਕਹਿੰਦੇ ਨੇ, ਰਾਹੂ ਕੇਤੂ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪੱਤਰੀ ਹਮਾਰੀ ਬੜੀ ਸਕਾਰਨ, ਮਾਰ ਲਿਆਵੈ ਸੇਤੀ। ਹੁਣ ਕੋਈ ਜਜਮਾਨ ਆਉਂਦਾ ਨਾ ਕੋਈ ਪੰਡਤਾਂ ਕੋਲੇ, ਬ੍ਰਾਹਮਣਾਂ ਕੋਲੇ, ਉਹ ਫਿਰ ਇਦਾਂ ਹੀ ਕਹਿੰਦੇ ਨੇ, ਕਿਉਂਕਿ ਜਿਵੇਂ ਕਿਸਾਨ ਖੇਤੀ ਕਰਦਾ ਹੈ, ਹੁਣ ਤਾਂ ਚਲੋ ਸਾਧਨ ਨਵੇਂ ਆ ਗਏ ਨੇ, ਉਦਾਹਰਨ ਪੁਰਾਣੀ ਹੈ। ਉਦੋਂ ਖੇਤੀ ਕਾਹਦੇ ਨਾਲ ਹੁੰਦੀ ਸੀ? ਬਲਦਾਂ ਦੇ ਨਾਲ। ਬਲਦ ਜੋੜੇ ਜਾਂਦੇ ਸੀ, ਫਿਰ ਜ਼ਮੀਨ ਵਾਹੀ ਜਾਂਦੀ ਸੀ ਤੇ ਫਸਲ ਪ੍ਰਾਪਤ ਹੁੰਦੀ ਸੀ। ਹੁਣ ਬ੍ਰਾਹਮਣ ਕਹਿੰਦੇ, ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ, ਕਹਿੰਦੇ ਸਾਡੀ ਖੇਤੀ ਤਾਂ ਆਹੀ ਹੈ, ਰਾਹੂ ਕੇਤੂ ਬੈਲ ਹਮਾਰੇ, ਜਿਹੜੇ ਸਾਡੇ ਬਲਦ ਨੇ ਰਾਹੂ ਤੇ ਕੇਤੂ ਨੇ, ਸਾੜ ਸਤੀ ਹੈ ਖੇਤੀ। ਹੁਣ ਕਿਸੇ ਨੂੰ ਕਹਿ ਦਿੱਤਾ ਨਾ, ਕੋਈ ਆ ਗਿਆ ਆਪਣੀ ਪੱਤਰੀ ਲੈ ਕੇ, ਕਿਸੇ ਨੂੰ ਕਹਿਤਾ ਵੀ ਤੇਰੇ ਤਾਂ ਸਾੜ ਸਤੀ ਆਈ ਵੀ ਆ, ਬੰਦਾ ਅੱਧਾ ਤਾਂ ਉਦੋਂ ਹੀ ਮੁੱਕ ਜਾਂਦਾ ਵੀ ਪਤਾ ਨਹੀਂ ਕੀ ਹੋਊਗਾ ਸਾੜ ਸਤੀ ਵਿੱਚ। ਫਿਰ ਉਹ ਉਪਾਅ ਪੁੱਛਦੇ ਨੇ, ਫਿਰ ਉਪਾਅ ਵੀ ਕੈਸੇ ਕੈਸੇ ਵੀ ਬੰਦਾ ਅੱਧਾ ਹੋ ਜਾਂਦਾ। ਕਹਿੰਦੇ ਸਾਨੂੰ ਤਾਂ ਆਹ ਧੰਦਾ ਹੀ ਲੋਟ ਹੈ, ਆਹ ਕੰਮ ਹੀ ਲੋਟ ਹੈ ਵੀ ਜਦੋਂ ਸਾਡੇ ਕੋਲੇ ਕੋਈ ਜਜਮਾਨ ਆਉਂਦਾ, ਉਹਨੂੰ ਕਹਿ ਦਿੰਦਾ ਆ ਵੀ ਭਾਈ ਤੇਰੇ ਤੇ ਰਾਹੂ ਭਾਰੂ ਆ, ਤਾਂ ਇਹ ਤੇਰੇ ਤੇ ਕੇਤੂ ਭਾਰੂ ਆ, ਜਾਂ ਫਿਰ ਕਹਿ ਦੇਣਾ ਸਾੜ ਸਤੀ ਆ ਭਾਈ ਤੇਰੇ ਤੇ। ਬੰਦੇ ਨੂੰ ਔਖਾ ਹੋ ਜਾਂਦਾ ਨਾ ਵੀ ਮੇਰਾ ਪਤਾ ਨਹੀਂ ਕੀ ਹੋਊਗਾ।